ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਇੰਗਲੈਂਡ ਦੇ ਸਭ ਤੋਂ ਮਹਿੰਗੇ ਏਰੀਏ ਵਿੱਚ। ਇਹਨੂੰ ਕਹਿੰਦੇ ਆ ਮੇਰੇ ਖਿਆਲ 'ਚ ਨਾਈਟਸ ਬ੍ਰਿਜ। ਆਹ ਏਰੀਆ ਦੇ ਵਿੱਚ ਸਭ ਤੋਂ ਕਹਿ ਸਕਦੇ ਹਾਂ ਮਤਲਬ ਮਹਿੰਗੇ ਮਹਿੰਗੇ ਬ੍ਰਾਂਡਾਂ ਦੀਆਂ ਦੁਕਾਨਾਂ ਹੈ ਜਿੱਥੇ। ਪਹਿਲਾਂ ਤੁਸੀਂ ਬਿਲਡਿੰਗਾਂ ਹੀ ਦੇਖ ਲਓ, ਉੱਧਰ ਹੈਗੀ ਆ ਬਰਬਰੀ ਤੇ ਸਭ ਤੋਂ ਕਹਿੰਦਾ ਕਹਾਉਂਦਾ ਨਾ ਜਿਹੜਾ ਮਾਲ ਉਹ ਆਹ ਆ। ਆਹ ਦੇਖੋ ਜੀ, HAR ਕੀ ਆ ਨਾਂ ਇਹਦਾ? harrods। ਹਾਂਜੀ, harrods। ਇਹ ਕਿੰਨਾ ਕੁ ਮਹਿੰਗਾ ਆ, ਇਹ ਮੈਂ ਤੁਹਾਨੂੰ ਹੁਣ ਜਾ ਕੇ ਦਿਖਾਉਣਾ ਕਿੰਨਾ ਮਹਿੰਗਾ। ਆ ਜਾਓ। ਅੰਦਰ ਐਂਟਰ ਹੁੰਦਿਆਂ ਨੂੰ ਸਭ ਤੋਂ ਪਹਿਲਾਂ ਮਿਲਿਆ ਪਰਾਡਾ ਤੇ ਦੂਜੇ ਪਾਸੇ ਮਿਲਿਆ ਫੈਂਡੀ। ਹਾਂਜੀ, ਇਹ ਹੈਗੀਆਂ ਪਰਸਾਂ ਦੀਆਂ ਦੁਕਾਨਾਂ, ਪਹਿਲੇ ਪਾਸੇ ਪਰਾਡਾ, ਦੂਜੇ ਪਾਸੇ ਫੈਂਡੀ, ਪਰ ਆਪਾਂ ਚੱਲਾਂਗੇ ਤੀਜੇ ਪਾਸੇ ਸਿੱਧੇ ਹੀ। ਆਹ ਇੱਕ ਹੈਗਾ ਜੀ ਚਿੱਟੇ ਰੰਗ ਦਾ ਝੱਗਾ ਤੇ ਕੰਪਨੀ ਹੈਗੀ ਆ ਫੈਂਡੀ। ਤੇ ਜੇ ਤਾਂ ਇਹਦਾ ਆਹ ਵਾਲੇ ਹੈ ਨਾ MRP ਹੋਇਆ, ਇਹ ਆਹ ਵਾਲਾ, ਫਿਰ ਤੁਸੀਂ ਮੰਨ ਲਓ ਜੀ 17,80,000 ਦਾ ਝੱਗਾ। ਹਾਂਜੀ, ਦੱਸੋ ਜੀ ਫੇਰ ਕੀ ਰਿਪੋਰਟ ਆ। ਆਹ ਨਾਲੇ ਹੀ ਸੈਂਸਰ ਵੀ ਲਾਇਆ, ਕਾਲੀ ਜਿਹੀ ਤਾਰ, ਜੇ ਕੋਈ ਚੱਕ ਕੇ ਨੱਠਣ ਭੱਜਣ ਦੀ ਕੋਸ਼ਿਸ਼ ਕਰੂਗਾ ਨਾ, ਇਹਦੇ ਵਿੱਚ ਹੂਟਰ ਵੱਜੂਗਾ। ਹੁਣ ਇਹਨੂੰ ਇੱਥੇ ਪਿਆ ਰਹਿਣ ਦਿਓ, ਚਲੋ ਅੱਗੇ। ਕੁਲਵੀਰ ਝਿੰਜਰ ਦੇ ਗਾਣੇ 'ਚ ਨਹੀਂ ਕਹਿੰਦਾ ਹੁੰਦਾ, ਜਾਅਲੀ LV ਦਾ ਬੈਗ ਤੇਰੇ ਹੱਥ 'ਚ, ਲਾ ਕੇ LV ਰੱਖੇ ਨੀ ਮੁੰਡਾ ਅੱਖ ਤੇ। ਉਹ ਤੁਹਾਨੂੰ ਦਿਖਾ ਦਿੰਦੇ ਕਿਹੜੀ LV ਲਾ ਕੇ ਰੱਖਦਾ ਆ। ਲੁਧਿਆਣੇ ਦੇ ਵਿੱਚੋਂ ਇੱਦਾਂ ਦਾ ਬੈਗ ਆਪਾਂ ਨੂੰ ਮਿਲ ਜਾਣਾ ਜੀ 1500 ਦਾ, ਤੇ ਇੱਥੇ ਵੀ ਜੀ ਨਹੀਂ 15 ਦਾ ਲਾਇਆ, ਪਰ ਇਹ ਹੈਗਾ ਜੀ 15,000। ਇੰਡੀਆ ਦਾ ਫਿਰ ਕਿੰਨਾ ਬਣ ਗਿਆ ਆਪਣਾ? 15 ਲੱਖ। ਕਰ ਗੱਲ, ਇਹਨੂੰ ਕਹਿੰਦਾ ਹੁੰਦਾ ਜਾਅਲੀ LV ਦਾ ਬੈਗ ਤੇਰੇ ਹੱਥ 'ਚ। ਆਹ ਆ ਬੈਗ ਜਾਅਲੀ, ਉਹ ਵਾਲਾ ਨਹੀਂ, ਜਾਅਲੀ ਨਹੀਂ, ਇਹ ਅਸਲੀ ਆ। ਇਹਨੂੰ ਵੀ ਐਨ ਸੈਂਸਰ ਲਾ ਕੇ ਰੱਖੇ ਹੋਏ ਨੇ, ਜੇ ਕੋਈ ਚੱਕ ਕੇ ਮਾੜਾ ਮੋਟਾ ਵੀ ਉਰੇ ਪਰੇ ਕਰਦਾ ਨਾ, ਇਹਨੇ ਆਪਣਾ ਅਲਾਰਮ ਮਾਰ ਦੇਣਾ ਆ। ਤੇ ਹੁਣ ਜਿਹੜਾ ਉਹ ਕਹਿੰਦਾ ਹੁੰਦਾ ਨਾ ਵੀ ਲਾ ਕੇ LV ਰੱਖੇ ਨੀ ਮੁੰਡਾ ਅੱਖ ਤੇ, ਉਹ ਤੁਹਾਨੂੰ ਮੈਂ ਹੁਣ ਦਿਖਾ ਕੇ ਲਿਆਉਣਾ। ਇਹਨੂੰ ਇੱਥੋਂ ਚੱਕਿਆ, ਇੱਦਾਂ ਲਾਇਆ, ਦੇਖੋ ਸ਼ੀਸ਼ੇ ਦੇ ਵਿੱਚ, ਤੇ ਇਹਨੂੰ ਲਾ ਕੇ ਨਾ ਇੱਦਾਂ ਇੱਥੇ ਰੱਖ ਦਿਓ ਪਿਆਰ ਨਾਲ। ਇਹ ਆ ਜੀ LV ਵਾਲੀਆਂ। ਚਲੋ ਅੱਗੇ। ਥੱਲੇ ਵਾਲਾ ਫਲੋਰ ਸੀਗਾ ਬੀਬੀਆਂ ਲਈ ਤੇ ਆਹ ਆ ਗਿਆ ਬਾਬਿਆਂ ਲਈ। ਇਹਦੇ ਵਿੱਚ ਮੁੰਡਿਆਂ ਦਾ ਸਮਾਨ ਹੋਣਾ, ਕੱਪੜਾ ਲੀੜਾ। ਪਹਿਲਾਂ ਇੱਥੇ ਗੇੜੀ ਮਾਰ ਜਾਈਏ, ਫਿਰ ਉੱਪਰ ਹੈਗਾ ਤੀਜਾ, ਚੌਥਾ, ਪੰਜਵਾਂ, ਛੇਵਾਂ, ਉੱਥੇ ਫੇਰ ਜਾਂਦੇ ਹਾਂ। ਹੁਣ ਆਪਾਂ ਆ ਗਏ ਹਾਂ ਦੂਜੇ ਫਲੋਰ 'ਤੇ ਨਾ। ਹਾਂਜੀ, ਦੂਜੇ ਫਲੋਰ 'ਤੇ ਆ ਜਾਓ ਫਿਰ। ਲਓ ਜੀ, ਆਪਾਂ ਸੇਲ ਲੱਭ ਹੀ ਲਈ ਆ ਇੱਥੇ। ਫਿਰ ਸੇਲ ਦੇ ਵਿੱਚੋਂ 50% ਡਿਸਕਾਊਂਟ 'ਤੇ ਆਪਾਂ ਨੂੰ ਮਿਲ ਰਿਹਾ ਹੈ ਕੱਛਾ। ਕਰੋ ਚੈੱਕ ਜਰਾ ਕੁ। 14,000 ਦਾ ਤਾਂ ਇਹੀ ਆ ਭਾਜੀ, 50% ਆਫ 'ਤੇ ਵੀ। ਇਹਦਾ ਹੈਗਾ ਆ SEASE, ਇਹ ਸਾਲਾ ਮੈਂ ਨਾਂ ਹੀ ਪਹਿਲੀ ਵਾਰ ਸੁਣਿਆ ਇਹ। ਚਲੋ ਅੱਗੇ।
ਸਾਡੇ ਪਿੰਡ ਦੀ ਇੱਕ ਮੈਨੂੰ ਗੱਲ ਚੇਤੇ ਆ ਗਈ ਨਾ, ਉੱਥੇ ਇੱਕ ਵਾਰ ਮੈਂ ਕਿਸੇ ਜ਼ਿੰਮੇਵਾਰ ਮੁੰਡੇ ਨੂੰ ਕਿਹਾ ਸੀ, ਜਿੱਦਾਂ ਪ੍ਰਧਾਨ ਹੀ ਸੀਗਾ ਮੇਰੇ ਖਿਆਲ 'ਚ ਜਿੰਮ ਦਾ ਉਹ, ਉਹਨੂੰ ਕਿਹਾ ਵੀ ਬਾਈ ਜਿੰਮ 'ਚ ਸਮਾਨ ਤਾਂ ਹੈ ਨਹੀਂ, ਵੀ ਡੰਬਲ ਡੁੰਬਲ ਤਾਂ ਲਿਆ ਦੇ। ਉਹ ਕਹਿੰਦਾ ਨਾ ਜੇ ਕਿਸੇ ਨੇ ਸਰੀਰ ਬਣਾਉਣਾ ਹੋਵੇ ਇੱਕ ਡੰਬਲ ਦੇ ਨਾਲ ਹੀ ਬਣਾ ਲੈਂਦਾ ਆ। ਅਤੇ ਉਹ ਡੰਬਲ ਅੱਜ ਆਪਾਂ ਨੂੰ ਲੱਭ ਗਿਆ ਆ। ਉਹ ਡੰਬਲ ਰੱਖਿਆ ਹੋਇਆ ਸੀ ਨਹੀਂ ਲਿਆ ਕੇ ਇੱਥੇ, ਜਿਹਦੇ ਇੱਕ ਨਾਲ ਸਰੀਰ ਬਣਦਾ ਆ। ਹੁਣ ਇਹਦਾ ਰੇਟ ਤਾਂ ਹੁਣ ਕਿੰਨੇ 'ਚ ਹੋਊਗਾ ਜੀ, ਤੁਸੀਂ ਆਪ ਹੀ ਆਈਡੀਆ ਲਾ ਲਓ। ਜਿੱਥੇ ਇੱਕ ਕੱਛਾ ਹੀ 15-15 ਹਜ਼ਾਰ ਦਾ ਮਿਲਦਾ ਆ, ਅਤੇ ਡੰਬਲ ਕਿੰਨੇ ਦਾ ਹੋਊਗਾ। ਇਹ ਗੱਲ ਦੇਖ ਕੇ ਮੈਨੂੰ ਪਤਾ ਲੱਗਿਆ ਵੀ ਉਹ ਡੰਬਲ ਹੈਗਾ ਜਿਹਦੇ ਨਾਲ ਬਾਈ ਨੇ ਕਿਹਾ ਸੀ ਤੁਸੀਂ ਇੱਕ ਡੰਬਲ ਨਾਲ ਹੀ ਸਰੀਰ ਬਣਾ ਸਕਦੇ ਹੋ। ਹਾਂਜੀ, ਆਹ ਆ ਜੀ ਉਹ ਵਾਲਾ। ਇਹਨੂੰ ਹੁਣ ਇੱਥੇ ਰੱਖ ਦਿਓ ਦੁਬਾਰਾ ਪਿਆਰ ਦੇ ਨਾਲ। ਆਹ ਪ੍ਰੇਮ ਢਿੱਲੋਂ ਨਹੀਂ ਕਹਿੰਦਾ ਹੁੰਦਾ ਕਿ ਸਾਨੂੰ ਦੇਖ ਕੇ ਕਈ ਪਾਉਣ ਲੱਗੇ ਪੋਲੋ ਅਤੇ ਅਸੀਂ ਪਾਉਣ ਬਰਬਰੀ ਲੱਗੇ ਨਹੀਂ। ਉਹ ਬਰਬਰੀ ਪਾਉਣ ਲੱਗ ਪਿਆ। ਅਤੇ ਇੱਧਰ ਆਹ ਦੇਖੋ ਪੋਲੋ ਦਾ ਝੱਗਾ ਟੋਰੀ ਆ, ਇਹ ਆ ਠੰਡ ਰੋਕਣ ਨੂੰ। ਜੇ ਤੁਹਾਡੀ ਠੰਡ ਇਹਦੇ ਨਾਲ ਨਹੀਂ ਰੁਕਦੀ ਤਾਂ ਤੁਸੀਂ ਸਿਰਫ ਇਹਦਾ ਰੇਟ ਦੇਖਣਾ ਆ ਬਸ। 26,000 ਦੇ ਵਿੱਚ ਤੁਹਾਨੂੰ ਦੇਖ ਕੇ ਠੰਡ ਰੁਕ ਜਾਣੀ ਇਹਦੀ। ਪੋਲੋ ਦਾ ਝੱਗਾ ਦੇਖੋ ਕਿੰਨਾ ਸੋਹਣਾ, ਜਸਟ 26,000। ਦਿਸਦਾ ਕਿ ਹਨੇਰਾ ਜਿਹਾ ਲੱਗ ਰਿਹਾ? ਨਹੀਂ ਦਿਸਦਾ, ਦਿਸਦਾ। ਪੋਲੋ 'ਚ ਗੇੜਾ ਦੇਣ ਤੋਂ ਬਾਅਦ ਅੱਗੇ ਇੱਕ ਹੋਰ ਆ ਗਿਆ। ਇੱਥੇ ਜਿੱਦਾਂ ਦੇ ਬ੍ਰਾਂਡਾਂ ਦੇ ਨਾਮ ਆ, ਇਹ ਇਕੱਲੇ ਮੈਂ ਹੀ ਨਹੀਂ ਸੁਣੇ ਜਾਂ ਫਿਰ ਮੇਰਾ ਸੱਜਣ ਮਿੱਤਰ ਕਿਸੇ ਨੇ ਵੀ ਨਾ ਸੁਣੇ ਹੋਊਗੇ। ਅੱਗੇ ਆ ਗਿਆ ਰੈਸਟੋਰੈਂਟ। ਉੱਥੇ ਕਹਿੰਦੇ ਇੱਥੇ ਵੇਟ ਕਰੋ ਜਿੰਨਾ ਟਾਈਮ ਹਜੇ ਕੰਮ ਸਾਡਾ ਬਿਜ਼ੀ ਚੱਲਦਾ ਆ। ਸਾਰੇ ਮਿੱਤਰ ਸੱਜਣ ਲਾਈਨ ਦੇ ਵਿੱਚ ਖੜ੍ਹੇ ਆ, ਇਹਨਾਂ ਦੀ ਹਜੇ ਵਾਰੀ ਨਹੀਂ ਆਈ। ਅਤੇ ਹੁਣ ਆਪਾਂ ਇੱਥੋਂ ਚੱਲੀਏ ਵਾਪਸ, ਫਿਰ ਅੱਗੇ ਜਾ ਕੇ ਹੁਣ ਆਪਾਂ ਰਾਈਟ, ਉੱਧਰ ਫਿਰ ਕੱਪੜੇ ਲੀੜੇ ਜਿਹੇ ਆ। ਇਸ ਹਿਸਾਬ ਨਾਲ ਤਾਂ ਲੱਗਦਾ ਬਹੁਤ ਬੜਾ ਹੈ ਇਹ, ਛੇਤੀ ਛੇਤੀ ਘੁੰਮ ਕੇ ਕੰਮ ਨਿਬੇੜਨਾ ਪੈਣਾ। ਇੱਧਰ ਆ ਗਿਆ ਜੀ ਡੋਲਚੀ ਗਬਾਨਾ, ਅਤੇ ਡੋਲਚੀ ਗਬਾਨਾ ਦੇ ਸਾਹਮਣੇ ਇਹਨਾਂ ਦੇ ਆ ਗਏ ਸ਼ਰੀਕ। ਇਹ ਆ ਜੀ ਲੂਈ ਵਟੋਨ ਵਾਲੇ, LV ਵਾਲੇ ਮਤਲਬ। ਆ ਜਾਓ ਪਹਿਲਾਂ ਇੱਧਰ ਹੈਗਾ ਆ ਇਹ ਮੁੰਡਿਆਂ ਲਈ ਕੱਪੜੇ, ਇਹ ਬੀਬੀਆਂ ਲਈ ਸੀਗੇ ਉੱਧਰ ਦੂਜੇ ਪਾਸੇ ਜਿੱਥੇ ਪਹਿਲਾਂ ਗਏ ਸੀ, ਇਹ ਮੁੰਡਿਆਂ ਲਈ ਆ। ਇੱਥੇ ਬੜੇ ਟੋਰੀ ਟੋਰੀ ਕੱਪੜੇ ਰੱਖੇ ਹੋਏ ਨੇ। ਸਭ ਤੋਂ ਪਹਿਲਾਂ ਫਿਰ ਆਪਾਂ ਕਿੱਥੇ ਚੱਲੀਏ? ਇਹਦੇ ਕੋਲ। ਹਾਂਜੀ, ਆਹ ਜੈਕਟ ਦੱਸੋ ਵੀ ਮੁੰਡਿਓ ਕਿੱਦਾਂ ਆ। ਇਹਦੇ ਵਿੱਚੋਂ ਕਾਰਡ ਜਿਹਾ ਕੱਢਾਂ ਜੇ ਹੋਵੇ ਤਾਂ ਹੈਗਾ। ਇਹ ਹੈਗੀ ਆ ਉੱਤਰੀ ਦੀ, ਜੇ ਮੈਂ ਗਲਤ ਨਾ ਹੋਵਾਂ ਤਾਂ ਫਿਰ ਇਹ ਬਣਦੀ ਆ 42 ਲੱਖ ਦੀ। ਓ ਮਾਈ ਗੋਸ਼, ਕਰੋ ਚੈੱਕ ਜਰਾ ਕੁ। ਇਹ ਮੈਨੂੰ ਲੱਗਦਾ ਕੋਈ ਇਹਨਾਂ ਨੇ ਪੁਰਾਣੇ ਜ਼ਮਾਨੇ ਦਾ ਡਾਇਨਾਸੌਰ ਮਾਰ ਕੇ ਬਣਾਇਆ ਹੋਇਆ ਉਹਦਾ, ਤਾਂ ਇਸ ਦਾ ਮੁੱਲ ਵਾ ਜੀ ਜਸਟ 42 ਲੱਖ। ਹਾਂਜੀ, ਕਰੋ ਗੱਲ। ਆਹ ਹੱਥ ਵੀ ਜੈਕਟ ਦਾ ਵੀ ਜੇਬੀ 'ਚ ਹੀ ਪਾਇਆ। ਆ ਜਾਓ ਅੱਗੇ ਹੁਣ ਫਿਰ। ਅਤੇ ਹੁਣ ਮੈਨੂੰ ਲੱਭ ਗਈ ਆ ਮੇਰੀ ਸਭ ਤੋਂ ਫੇਵਰੇਟ ਚੀਜ਼ LV। ਇਹਦੇ ਉੱਪਰ ਤੁਹਾਨੂੰ ਦਿਸ ਰਿਹਾ ਹੋਣਾ LV LV ਲਿਖਿਆ ਹੋਇਆ, ਠੀਕ ਹੈ ਜੀ। ਇਹ ਆਹ ਦੇਖੋ ਲਿਖਿਆ ਨਾ LV।
ਹੁਣ ਇਹਨੂੰ ਇੱਕ ਤੁਹਾਨੂੰ ਹੋਰ ਜਾਦੂ ਦਿਖਾਉਣਾ। ਜਦੋਂ ਇਹ ਐਨਕਾਂ ਨੂੰ ਨਾ ਆਪਾਂ ਇੱਦਾਂ ਅੱਖਾਂ 'ਤੇ ਲਾਈਦਾ ਆ ਅਤੇ ਬਾਹਰੋਂ ਇਹਦੇ LV ਲਿਖਿਆ ਦਿਖਦਾ ਤੁਹਾਨੂੰ ਅਤੇ ਅੰਦਰੋਂ ਬਿਲਕੁਲ ਨਹੀਂ ਦਿਖਦਾ। ਇਹ ਆ ਮੇਰੀ ਸਭ ਤੋਂ ਫੇਵਰੇਟ। ਜਦੋਂ ਮੈਂ ਨਾ ਇੰਡੀਆ ਹੁੰਦਾ ਸੀ ਉਦੋਂ ਦੀਆਂ ਮੈਨੂੰ ਬਹੁਤ ਪਸੰਦ ਇਹ ਚੀਜ਼ਾਂ। ਵਾਓ, ਹਨੇਰੇ ਦੇ ਵਿੱਚ ਖੜ੍ਹਾ ਨਾ ਮੈਂ ਵੀ ਉਸਤਾਦ ਜੀ, ਬਿਲਕੁਲ ਕਲੀਅਰ ਦਿਸ ਰਿਹਾ ਜਿੱਦਾਂ ਨਿਗਾਹ ਦੀ ਐਨਕ ਹੁੰਦੀ ਆ। ਬਹੁਤ ਘੈਂਟ ਫੀਲ ਆ ਰਿਹਾ ਜੀ ਲਾ ਕੇ ਵੀ ਅਤੇ ਦੇਖਣ ਵਿੱਚ ਵੀ। ਕਰੋ ਚੈੱਕ ਜਰਾ, ਸੋਹਣਾ ਲੱਗਦਾ। ਹਾਂਜੀ, ਉਹ ਗਾਣਾ ਫੇਰ ਚੇਤੇ ਆ ਗਿਆ ਮੈਨੂੰ, ਕਿਹੜਾ ਸੀ, ਲਾ ਕੇ LV ਰੱਖੇ ਨੀ ਮੁੰਡਾ ਅੱਖ 'ਤੇ। ਪਹਿਲੀਆਂ 'ਚ ਕੁਲਵਿੰਦਰ ਨਹੀਂ, ਕੁਲਵੀਰ ਝਿੰਜਰ ਦੀ ਜਿਹੜੀ ਕੈਸਟ ਆਈ ਸੀ ਉਹਦੇ ਵਿੱਚ ਕਹਿੰਦਾ ਸੀ ਲਾ ਕੇ ਐਲ। ਉਦੋਂ ਦੀਆਂ ਹੀ ਮੈਨੂੰ ਇਹ ਪਸੰਦ ਆਈਆਂ ਆ, ਉਹ ਗਾਣੇ ਤੋਂ ਪਹਿਲਾਂ ਦੀਆਂ। ਗਾਣਾ ਤਾਂ ਚੱਲ ਬਾਅਦ 'ਚ ਸੁਣਿਆ ਸੀ। ਇਹਨੂੰ ਰੱਖ ਦਈਏ ਇੱਥੇ। ਅਤੇ ਹੁਣ ਇਹ ਕਿੰਨੇ ਦੀਆਂ ਮੈਨੂੰ ਸਾਫ਼ ਸਾਫ਼ ਪਤਾ ਆ, ਕੋਈ ਨਹੀਂ, ਜਿੱਦਣ ਲਊਂਗਾ ਫੇਰ ਤੁਹਾਨੂੰ ਦੱਸੂੰਗਾ ਮੈਂ ਕਿੰਨੇ ਦੀਆਂ ਆ। ਆਹ ਬਾਕੀ ਵੀ ਦੇਖ ਸਕਦੇ ਹੋ ਤੁਸੀਂ, ਐਨਕ ਐਨਕ, ਬਟ ਆਹ ਮੇਰੀ ਸਭ ਤੋਂ ਫੇਵਰੇਟ ਆ। ਇਹਦੇ ਸ਼ੀਸ਼ੇ ਵਿੱਚ ਨਹੀਂ ਪਤਾ ਨਹੀਂ ਕਿਹੜੀ ਆਈਟਮ ਪਾਈ ਹੈ, ਬਾਹਰ ਇਹਦੇ LV ਲਿਖਿਆ ਦਿਸਦਾ ਇੱਦਾਂ। ਹੁਣ ਤੁਹਾਨੂੰ ਕੈਮਰੇ ਦੇ ਵਿੱਚ ਕਿਉਂ ਨਹੀਂ, ਆਹ ਦੇਖੋ ਲਿਖਿਆ ਨਾ LV, ਪਰ ਜਦ ਆਪਾਂ ਇਹਨੂੰ ਅੱਖ 'ਤੇ ਲਗਾ ਲਈਦਾ ਆ, ਅੰਦਰਲੇ ਪਾਸਿਓਂ ਬਿਲਕੁਲ ਕਲੀਅਰ ਸ਼ੀਸ਼ਾ ਦਿਸਦਾ ਆ, ਬਹੁਤ ਸਾਫ਼ ਦਿਸਦਾ ਆ। ਹਾਂਜੀ, ਲਓ ਜੀ, ਘੁੰਮਣ ਵਾਲਾ ਕੰਮ ਅੱਜ ਆਪਾਂ ਇੰਨਾ ਕੁ ਕਰਨਾ ਸੀ, ਕਿਉਂਕਿ ਅੱਜ ਮੇਰਾ ਹੈਗਾ ਆ ਹੈਪੀ ਟੂ you. ਘੁੰਮਦੇ ਨੂੰ ਸਾਰਾ ਦਿਨ ਹੋ ਗਿਆ, ਹੁਣ ਸ਼ਾਮ ਪੈ ਗਈ ਅਤੇ ਹੁਣ ਆਪਾਂ ਕਿਹਾ ਮਾੜਾ ਮੋਟਾ ਸ਼ਗਨ ਜਿਹਾ ਕਰ ਲਈਏ। ਸੋ ਆਪਾਂ ਨੂੰ ਲੱਭੀ ਇੱਕ ਆ ਪਿੰਕੇਨੀਆ, ਸਾਰੀ ਸ਼ੋਪ ਹੀ ਪਿੰਕ ਪਿੰਕ ਆ। ਇਹ ਹੈਗੀ ਆ ਕੇਕ ਸ਼ੋਪ ਲੰਡਨ ਦੀ ਸਪੈਸ਼ਲ। ਇੱਥੇ ਆਪਾਂ ਸ਼ਗਨ ਕਰਨ ਲੱਗੇ ਹਾਂ ਜੀ ਆਪਣੇ ਹੈਪੀ ਟੂ you ਦਾ। ਆਹ ਆਪਾਂ ਲੈ ਆਂਦਾ ਛੋਟਾ ਜਿਹਾ ਕੇਕ ਅਤੇ ਛੋਟੀ ਜਿਹੀ ਕੌਫੀ। ਕਰੀਏ ਫਿਰ ਇਹਦਾ।
ਹਾਂਜੀ।
ਇੱਧਰੋਂ ਆ ਜਾਓ ਫਿਰ ਤੁਸੀਂ ਦਰਸ਼ਕ ਵੀਰੋ। ਇਹਨੂੰ ਇਹਦੇ ਵਿੱਚ ਰੱਖ ਦਿੰਦੇ ਹਾਂ, ਇਹਨੂੰ ਇੱਥੇ ਰੱਖ ਲਾ।
ਇੱਕ
ਕੱਢਦਾ।
Happy birthday to you.
Birthday to you, happy birthday to you, happy birthday dear Sandeep, happy birthday to you.
Happy birthday to you. Happy birthday dear Sandeep. Happy birthday to you.
ਯੇ ਆ ਲਓ, ਆ ਲਓ, ਪਹਿਲਾਂ ਤੁਸੀਂ ਮੂੰਹ ਮਿੱਠਾ ਕਰੋ ਤੇ ਹੁਣ ਮੈਂ ਆਪਣਾ ਕਰਾਂ ਵੀ ਫਿਰ।
Thank you.
ਆ ਲਓ ਜੀ ਇੱਧਰੋਂ ਫਿਰ। ਹਾਂਜੀ ਦਰਸ਼ਕ ਵੀਰੋ, ਆ ਜਾਓ ਜਰਾ ਮੇਰੇ ਕੋਲ ਇੱਧਰ। ਇਹ ਸਪੈਸ਼ਲ ਇੱਥੇ ਦੀ ਇੱਕ ਕੇਕ ਸ਼ੋਪ। ਆਪਾਂ ਹੁਣ ਇੱਥੇ ਆਏ ਤਾਂ ਹੈਗੇ ਹਾਂ, ਤਾਂ ਮਾੜਾ ਜਿਹਾ ਆਪਣਾ ਸ਼ਗਨ ਕਰਕੇ। ਕਰਿਓ ਬੰਦ ਇੱਕ ਮਿੰਟ, ਆਵਾਜ਼ ਬੰਦ ਕਰਿਓ, ਆਵਾਜ਼। ਹਾਂਜੀ, ਮੈਂ ਕਿਹਾ ਆਏ ਆ ਤਾਂ ਸ਼ਗਨ ਜਿਹਾ ਕਰਕੇ ਜਾਈਏ।
ਆਪਾਂ ਕੇਕ ਕੱਟਣਾ ਬਾਅਦ ਵਿੱਚ ਉੱਦਾਂ।
ਹਾਂ, ਕੇਕ ਤਾਂ ਸ਼ਾਇਦ ਬਾਅਦ ਵਿੱਚ ਕੇਕ ਕੱਟ ਹੋ ਗਿਆ ਤੇ ਸਪੈਸ਼ਲ ਜਿਹਾ ਹੁੰਦਾ ਇੱਥੇ। ਇੱਥੇ ਆਪਾਂ ਜਿੱਥੇ ਮਾਲ 'ਚ ਆਏ ਸੀ, ਇੱਥੇ ਆਪਾਂ ਨੂੰ ਮਿਲ ਗਿਆ।
ਕੇਕ ਵਿਦ ਦਿਲ ਵਾਲੀ ਕੌਫੀ, ਇਹ ਇੱਕ ਸਪੈਸ਼ਲ ਸੀਗਾ, ਇਹ ਮਿਲ ਗਿਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਹੈ ਦੁਕਾਨ। ਦੇਖੋ, ਸਾਰੀ ਪਿੰਕ ਪਿੰਕ ਦੁਕਾਨ ਆ। ਇਹ ਦੁਕਾਨ ਹੈਗੀ ਆ ਪਿੰਕੇਨੀਆ ਤੇ ਆਹ ਹੈਗਾ ਆ ਦੁਕਾਨ ਦਾ ਨਾਮ। ਤੇ ਹੁਣ ਬਾਕੀ ਦੀ ਜਾਣਕਾਰੀ ਮੈਂ ਤੁਹਾਨੂੰ ਦੇਣਾ ਬਾਹਰ ਜਾ ਕੇ।
ਜਾਣਕਾਰੀ ਹੁਣ ਇਹ ਆ ਜੀ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।
ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।